ਦੋਸਤੋ, ਘਰਾਂ ਦੀਆਂ ਮਜਬੂਰੀਆਂ ਕਰਕੇ ਪਤਾ ਨਹੀਂ ਕਿੰਨੇ ਮਾਵਾਂ ਦੇ ਪੁੱਤਾਂ ਨੂੰ ਚੰਦਰੇ videsh ਖਾ ਗਏ ਨੇ। ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਜੋ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਵਿੱਚ ਜੋ ਵਿਅਕਤੀ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ ਵਿਅਕਤੀ ਅੱਜ ਤੋਂ ਤੇਤੀ ਸਾਲ ਪਹਿਲਾਂ ਜਵਾਨੀ ਵਿੱਚ videsh ਗਿਆ ਸੀ ਤਾਂ ਜੋ ਆਪਣੇ ਗਰੀਬ ਪਰਿਵਾਰ ਦੇ ਹਾਲਾਤ ਬਦਲ ਸਕੇ ਅਤੇ ਹੁਣ ਪੂਰੇ ਤੇਤੀ ਸਾਲਾਂ ਬਾਅਦ ਬੁਢਾਪੇ ਵਿੱਚ ਵਾਪਸ ਪੰਜਾਬ ਆਇਆ ਏ, ਜਿਸ ਨੂੰ ਮਿਲ ਕੇ ਇਸ ਦੀ ਬਿਮਾਰ ਮਾਂ ਬਹੁਤ ਹੀ ਖੁਸ਼ ਹੁੰਦੀ ਹੈ ਅਤੇ ਆਪਣੇ ਪੁੱਤ ਨੂੰ ਗਲ ਨਾਲ ਲਾਉਂਦੀ ਏ ਅਤੇ ਕਹਿੰਦੀ ਏ ਕਿ ਸ਼ੁਕਰ ਹੈ ਪੁੱਤ, ਮੇਰੀ ਜਿਉਂਦੀ ਮੈਂ ਤੇਰਾ ਮੂੰਹ ਦੇਖ ਲਿਆ, ਮੈਨੂੰ ਤਾਂ ਆਸ ਨਹੀਂ ਸੀ ਕਿ ਆਪਾਂ ਦੋਵੇਂ ਮਿਲ ਪਾਵਾਂਗੇ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਮਜਬੂਰੀਆਂ ਇਨਸਾਨ ਤੋਂ ਉਹ ਕੰਮ ਵੀ ਕਰਵਾ ਦਿੰਦੀਆਂ ਨੇ ਜਿਸ ਬਾਰੇ ਉਸਨੇ ਕਦੇ ਸੋਚਿਆ ਵੀ ਨਹੀਂ ਹੁੰਦਾ। ਸੋ ਇਹ ਨੌਜਵਾਨ ਤਾਂ ਕਰਮਾਂ ਵਾਲਾ ਸੀ ਜੋ ਆਪਣੀ ਜਿਉਂਦੀ ਮਾਂ ਨੂੰ ਮਿਲ ਸਕਿਆ, ਪਰ ਪਤਾ ਨਹੀਂ ਕਿੰਨੇ ਮਾਂ-ਪਿਓ ਜਾਂ ਪੁੱਤ ਵਿਦੇਸ਼ੀ ਧਰਤੀ ਤੇ ਇੱਕ ਦੂਜੇ ਨੂੰ ਬਿਨਾਂ ਦੇਖੇ ਹੀ ਮਾਰੇ ਜਾਂਦੇ ਨੇ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਆਪਣੇ ਕੀਮਤੀ ਵਿਚਾਰ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।